रोड के आ गई गाड़ी।
आओ आओ, वो आ गया गाड़ी। ਪਿੱਛੇ ਹੋ ਜਾਓ ਵੀਰ ਜੀ। ਹਾਂਜੀ ਹਾਂਜੀ, ਉਹ ਵੀਰ ਜੀ, ਵੀਰ ਜੀ, ਉਹ ਦੇਖੀ ਦੇਖੀ ਭਾਈ, ਨਾਲ ਹੋਇਓ ਨਾ ਜਾ।
ਚੱਲ ਚੱਲ ਚੱਲ, ਤੁਰੀ ਜਾ, ਤੁਰੀ ਜਾ ਨਾਲ ਨਾਲ ਮੇਰਾ।
ਤੁਰਦੇ ਪਏ ਪਾ, ਵੇਖੋ ਹੁਣ ਪੁੱਠਾ ਤੁਰਨਾ ਥੋੜਾ, ਫਿਰ ਦੇਖਿਓ। ਪਿੱਛੇ ਕਰਿਓ ਭਾਜੀ, ਕੈਮਰਾ ਪਿੱਛੇ ਕਰ ਲਿਓ ਆਪਣਾ ਵੀਰ ਜੀ।
ਠੀਕ ਆ ਗਏ।
ਲੋਗੋ ਫੜ ਯਾਰ ਜਾ ਕੇ।
हाँ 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 ठीक है।
ਕੋਈ ਗੱਲ ਨਹੀਂ, ਚੇਨ ਦੀ ਜ਼ਰੂਰਤ ਨਹੀਂ ਹੈ, ਟੈਨਸ਼ਨ ਨਾ ਲਓ। श्री हरिमंदिर साहब पहुंचे हैं, क्या क्या नहीं कैसा लग रहा है श्री हरिमंदिर ਸਾਹਿਬ ਪਹੁੰਚ ਕੇ?
ਜੀ, ਅਸੀਂ ਅ, ਦਰਬਾਰ ਸਾਹਿਬ ਆਏ ਆ, ਸਾਡੀ ਫਿਲਮ ਆ ਰਹੀ ਆ, ਅਸੀਂ ਗੁਰੂ ਦੀ ਨਗਰੀ ਚ ਬਲੇਸਿੰਗਸ ਲੈਣ ਆਏ ਆ। ਸਾਡੀ ਇੱਕ ਕੁੜੀ ਫਿਲਮ ਆ ਰਹੀ ਆ ਤੇ ਮੈਂ ਚਾਹੁੰਦੀ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਸਾਡੀ ਫਿਲਮ ਸੁਪਰ ਡੁਪਰ ਹਿੱਟ ਹੋ ਜਾਵੇ।
ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਜਦੋਂ ਦੇ ਤੁਸੀਂ ਬਿਗ ਬੌਸ ਚ ਗਏ ਜੇ, ਹੁਣ ਤੁਹਾਡਾ ਬ੍ਰਦਰ ਗਿਆ ਬਿਗ ਬੌਸ 'ਚ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਦਾ। ਪਹਿਲਾਂ ਮੈਂ ਗਈ ਸੀ, ਫਿਰ ਹੁਣ ਮੇਰਾ ਬ੍ਰਦਰ ਉੱਥੇ ਰੌਣਕਾਂ ਲਾ ਰਿਹਾ ਤੇ ਮੈਂ ਚਾਹੁੰਦੀ ਸਾਰੇ ਪੰਜਾਬੀ ਉਹਨੂੰ ਸਪੋਰਟ ਕਰੋ, ਆਪਣੇ ਘਰ ਦਾ ਬੰਦਾ।
ਇਹ ਪੰਜਾਬੀ ਫਿਲਮ ਹੈ ਜੀ, ਪਹਿਲਾਂ ਵੀ ਤੁਹਾਡੀ ਫਿਲਮ ਆਈਆਂ ਨੇ, ਕਿੰਨਾ ਕੁ ਪਿਆਰ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਕੋਲ ਵੀ ਤੁਹਾਡੀ ਇਸ ਫਿਲਮ ਨੂੰ ਪਿਆਰ ਮਿਲੇ?
ਉਮੀਦ ਤਾਂ ਪੂਰੀ ਆ ਕਿਉਂਕਿ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ। ਇਹਦੇ 'ਚ ਤੁਹਾਨੂੰ ਅ, ਉੱਨੀ ਸੌ ਪੰਜਾਹ ਤੋਂ ਅ, ਦੋ ਹਜ਼ਾਰ ਪੱਚੀ ਦੀ ਸਟੋਰੀ ਆ, ਤੁਹਾਨੂੰ ਦੇਖਣ 'ਚ ਬਹੁਤ ਸਾਰੇ ਸ਼ੇਡਸ ਆ, ਤੁਹਾਨੂੰ ਦੇਖਣ 'ਚ ਮਜ਼ਾ ਆਊਗਾ।
ਇਹ ਸਾਰੀ ਸ਼ੂਟ ਇੰਡੀਆ 'ਚ ਹੋਈ ਕਿ ਇੰਡੀਆ ਤੋਂ ਬਾਹਰ ਵੀ ਹੋਈ ਹੈ?
ਆਪਣੇ ਚੰਡੀਗੜ੍ਹ 'ਚ ਹੋਈ ਹੈ ਸਾਰੀ ਸ਼ੂਟ ਐਂਡ ਪੂਰਾ ਵਧੀਆ ਆਪਣਾ ਮਾਹੌਲ ਆ, ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ।
ਪੰਜਾਬ ਤੇ ਮੈਡਮ ਹੜ੍ਹ ਆਏ ਹੈ, ਵੱਡੀ ਗਿਣਤੀ ਤੇ ਫਿਲਮ ਇੰਡਸਟਰੀ ਦੇ ਲੋਕਾਂ ਨੇ ਜ਼ਮੀਨੀ ਪੱਧਰ ਤੇ ਆ ਕੇ ਮਦਦ ਕੀਤੀ ਹੈ। ਕਿਵੇਂ ਦੇਖਦੇ ਹੋ ਤੁਸੀਂ ਪੰਜਾਬ ਦੇ ਕਲਾਕਾਰਾਂ?
ਸੀ ਅ, ਜਦੋਂ ਕਲਾਕਾਰਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਐਂਡ ਮੈਂ ਵੀ ਪੂਰੀ ਕੋਸ਼ਿਸ਼ ਕੀਤੀ ਸੀ ਆਪਣੀ ਐਂਡ ਸਾਡੇ ਤੋਂ ਜਿੰਨਾ ਹੋ ਸਕਿਆ ਅਸੀਂ ਕੀਤਾ। ਤੇ ਦੂਸਰੀ ਗੱਲ, ਪਹਿਲਾਂ ਸਾਡੀ ਫਿਲਮ ਉੱਨੀ ਸਤੰਬਰ ਨੂੰ ਆਉਣੀ ਸੀ, ਅ, ਪੰਜਾਬ ਦੇ ਹਾਲਾਤਾਂ ਕਰਕੇ ਇਹ ਇਕੱਤੀ ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ।
ਠੀਕ ਹੈ।